ਤੀਆਂ ਦੇ ਦਿਨ ਆ ਗਏ ਕੁੜੀਓ, ਪੀਂਘ ਪਿੱਪਲ ਤੇ ਪਾਈ। ਛਾਲ ਮਾਰ ਕੇ ਚੜ੍ਹ ਗਈ ਪੀਂਘ ਤੇ ਜੋਬਨ ਪਾਵੇ ਦੁਹਾਈ। ਪਿੜ ਸਾਰੇ ਵਿੱਚ ਰੌਲਾ ਪੈ ਗਿਆ, ਕੁੜੀਆਂ ਆਈਆਂ ਭੱਜ ਕੇ, ਹੀਰ ਮਜਾਜਣ ਨੀ ਆਈ ਤੀਆਂ ਵਿੱਚ ਸੱਜ ਕੇ, ਹੀਰ ਮਜਾਜਣ ਨੀ ਆਈ ਤੀਆਂ ਵਿੱਚ ਸੱਜ ਕੇ, ਹੀਰ ਮਜਾਜਣ ਨੀ। ਸਾਉਣ ਮਹੀਨਾ ਦਿਨ ਤੀਆਂ ਦਾ, ਪਿੱਪਲੀ ਪੀਂਘਾਂ ਪਾਈਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ। ਲੰਬੜਦਾਰਾਂ ਦੀ ਬੰਤੋ ਦਾ ਤਾਂ ਚਾਅ ਚੱਕਿਆ ਨਾ ਜਾਵੇ, ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਵੇ, ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਵੇ, ਝੂਟਾ ਦੇ ਦਿਓ ਨੀ। ਲੋਕੀ ਕਹਿੰਦੇ ਮੀਂਹ ਨੀ ਪੈਂਦਾ, ਗੋਡੇ ਗੋਡੇ ਪਾਣੀ। ਬਈ ਲੋਕੀ ਕਹਿੰਦੇ ਮੀਂਹ ਨੀ ਪੈਂਦਾ, ਗੋਡੇ ਗੋਡੇ ਪਾਣੀ। ਵੇ ਭਿੱਜ ਗਈ ਵੇ ਮਿੱਤਰਾ ਤੂੰ ਛਤਰੀ ਕਿਉਂ ਨਾ ਤਾਣੀ, ਭਿੱਜ ਗਈ ਵੇ ਮਿੱਤਰਾ ਤੂੰ ਛਤਰੀ ਕਿਉਂ ਨਾ ਤਾਣੀ, ਭਿੱਜ ਗਈ ਵੇ ਮਿੱਤਰਾ ਤੂੰ ਛਤਰੀ ਕਿਉਂ ਨਾ ਤਾਣੀ। ਬੱਲੇ ਬੱਲੇ ਬਈ ਪੱਛੋਂ ਦੀਆਂ ਪੈਣ ਕਣੀਆਂ, ਬੱਲੇ ਬੱਲੇ ਬਈ ਪੱਛੋਂ ਦੀਆਂ ਪੈਣ ਕਣੀਆਂ, ਮੇਰਾ ਭਿੱਜ ਗਿਆ ਵਰੀ ਦਾ ਲਹਿੰਗਾ, ਪੱਛੋਂ ਦੀਆਂ ਪੈਣ ਕਣੀਆਂ, ਮੇਰਾ ਭਿੱਜ ਗਿਆ ਵਰੀ ਦਾ ਲਹਿੰਗਾ, ਪੱਛੋਂ ਦੀਆਂ ਪੈਣ ਕਣੀਆਂ। ਪਿੱਪਲੀ ਤੇ ਦੋ ਪੀਂਘਾਂ ਪਾਈਆਂ, ਦੋ ਮੁਟਿਆਰਾਂ ਝੂਟਣ ਆਈਆਂ। ਪੀਂਘ ਚੜ੍ਹਾਈ ਵੰਗ ਟਕਰਾਈ, ਜੋੜਾ ਟੁੱਟ ਗਿਆ ਵੰਗਾਂ ਦਾ। ਮੈਂ ਆਸ਼ਿਕ ਹੋ ਗਈ ਵੇ ਸੋਹਣਿਆ, ਹਾਸਾ ਦੇਖ ਤੇਰੇ ਦੰਦਾਂ ਦਾ। ਮੈਂ ਆਸ਼ਿਕ ਹੋ ਗਈ ਵੇ ਸੋਹਣਿਆ, ਹਾਸਾ ਦੇਖ ਤੇਰੇ ਦੰਦਾਂ ਦਾ। ਸਾਉਣ ਮਹੀਨਾ ਮਾਰ ਹੁਲਾਰਾ, ਪੀਂਘਾਂ ਸਿਖਰ ਚੜ੍ਹਾਈਆਂ। ਸਾਉਣ ਮਹੀਨਾ ਮਾਰ ਹੁਲਾਰਾ, ਪੀਂਘਾਂ ਸਿਖਰ ਚੜ੍ਹਾਈਆਂ। ਭਿੱਜ ਗਈ ਰੂਹ ਮਿੱਤਰਾ ਸ਼ਾਮ ਘਟਾ ਚੜ੍ਹ ਆਈਆਂ, ਭਿੱਜ ਗਈ ਰੂਹ ਮਿੱਤਰਾ ਸ਼ਾਮ ਘਟਾ ਚੜ੍ਹ ਆਈਆਂ, ਭਿੱਜ ਗਈ ਰੂਹ ਮਿੱਤਰਾ ਸ਼ਾਮ ਘਟਾ ਚੜ੍ਹ ਆਈਆਂ।